ਨਕਲੀ ਸੀਬੀਆਈ ਅਧਿਕਾਰੀ ਬਣ ਕੇ ਲੁਧਿਆਣਾ ਬਾੜੇਵਾਲ ਇੱਕ ਕੋਠੀ ਦੇ ਵਿੱਚ ਲੁੱਟ ਕਰਨ ਵਾਲੇ ਤਿੰਨ ਆਰੋਪੀਆਂ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਵਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇਸੇ ਗੱਡੀ ਦੇ ਵਿੱਚੋਂ ਲੁਟੇਰੇ ਆਏ ਸੀਗੇ, ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਵਾ। ਇਹ ਤਿੰਨ ਜਿਹੜੇ ਆਰੋਪੀ ਨੇ, ਉਹ ਗ੍ਰਿਫਤਾਰ ਕੀਤੇ ਗਏ ਨੇ। ਹਾਲਾਂਕਿ ਇੱਕ ਦੀ ਭਾਲ ਜਿਹੜੀ ਉਹ ਜਾਰੀ ਹੈਗੀ ਹੈ, ਚਾਰ ਆਰੋਪੀ ਦੱਸੇ ਜਾ ਰਹੇ ਸੀਗੇ। ਦੱਸ ਦਿੰਦੇ ਹਾਂ ਕਿ 31 ਤਰੀਕ ਰਾਤ ਦੀ, ਦੁਪਹਿਰ ਦੀ ਗੱਲ ਆ, ਜਦੋਂ ਇਹ ਆਰੋਪੀ ਜਿਹੜੇ ਨੇ ਬਾੜੇਵਾਲ ਸਥਿਤ ਇੱਕ ਕੋਠੀ ਦੇ ਵਿੱਚ ਪਹੁੰਚਦੇ ਨੇ ਤਾਂ ਆਪਣੇ ਆਪ ਨੂੰ ਸੀਬੀਆਈ ਅਧਿਕਾਰੀ ਦੱਸਦੇ ਨੇ। ਘਰ ਦੇ ਵਿੱਚ ਮਾਲਕ ਜਿਹੜਾ, ਜਿਨ੍ਹਾਂ ਦਾ ਇਹ ਗੈਸਟ ਹਾਊਸ ਹੈਗਾ ਵਾ, ਉਹਨਾਂ ਦਾ ਨੌਕਰ ਅਤੇ ਉਹਨਾਂ ਦੇ ਘਰੇ ਕੋਈ ਗੈਸਟ ਆਇਆ ਹੋਇਆ ਸੀਗਾ, ਤਾਂ ਉਸ ਨੂੰ ਇਹ ਲੁੱਟਣ ਦੀ ਕੋਸ਼ਿਸ਼ ਕਰਦੇ ਨੇ। 40,000 ਜਿਹੜਾ ਕੈਸ਼ ਲੁੱਟਿਆ ਜਾਂਦਾ ਵਾ, ਉਸ ਤੋਂ ਇਲਾਵਾ ਦੋ ਮੋਬਾਈਲ ਜਿਹੜੇ ਨੇ ਉਹ ਲੁੱਟ ਕੇ ਲੈ ਜਾਂਦੇ ਨੇ। ਫਿਲਹਾਲ ਪੁਲਿਸ ਨੇ ਇਹਨਾਂ ਤਿੰਨਾਂ ਆਰੋਪੀਆਂ ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਵਾ। ਪੁੱਛਗਿੱਛ ਜਿਹੜੀ ਆ ਪੁਲਿਸ ਕਰ ਰਹੀ ਆ। ਪੂਰੀ ਜਾਣਕਾਰੀ ਲਵਾਂਗੇ ਏਸੀਪੀ ਵੈਸਟ ਗੁਰਦੇਵ ਸਿੰਘ ਹੋਣੀ ਕੀ ਕਹਿੰਦੇ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਇਸ ਮਾਮਲੇ ਦੇ ਵਿੱਚ, ਉਹ ਕੀ ਕਹਿ ਰਹੇ ਨੇ, ਆਓ ਸੁਣਦੇ ਹਾਂ।
ਮਿਤੀ 1 ਸਤੰਬਰ 2024 ਨੂੰ ਸਾਨੂੰ ਹਰੀਸ਼ ਕੁਮਾਰ ਸਨ ਆਫ ਕੀਮਤੀ ਲਾਲ, ਵਾਸੀ 87 ਲਾਲ ਬਾਗ, ਜੋ ਕਿ ਕਰਿਆਨੇ ਦਾ ਕੰਮ ਕਰਦੇ ਨੇ ਰਾਏਕੋਟ 'ਚ ਤੇ ਨਾਲ ਉਹਨਾਂ ਦਾ ਮਨੀ ਐਕਸਚੇਂਜ ਦਾ ਕੰਮ ਹੈ, ਉਹਨਾਂ ਨੇ ਇਤਲਾਹ ਦਿੱਤੀ ਕਿ 31 ਅਗਸਤ ਨੂੰ ਜਦੋਂ ਉਹ ਘਰ ਨਹੀਂ ਸੀ, ਉਹਨਾਂ ਦਾ ਦੋਸਤ ਮਹਿਬੂਬ ਅਲੀ, ਜੋ ਦਿੱਲੀ ਤੋਂ ਉਹਨਾਂ ਦੇ ਆਇਆ ਹੋਇਆ ਸੀ, ਉਹ ਘਰ ਸੀ, ਤਾਂ ਉਹਨਾਂ ਦੇ ਘਰੇ ਆ ਕੇ ਤਿੰਨ ਬੰਦਿਆਂ ਨੇ ਬੈਲ ਮਾਰੀ ਤੇ ਉਹ ਘਰ ਦੇ ਵਿੱਚ ਉਹਨਾਂ ਨੇ ਦਾਖਲਾ ਲੈ ਲਿਆ ਤੇ ਆਪਣੇ ਆਪ ਨੂੰ ਉਹਨਾਂ ਨੇ ਦੱਸਿਆ ਕਿ ਉਹ ਸੀਬੀਆਈ ਤੋਂ ਆਏ ਨੇ ਤੇ ਘਰ ਦੀ ਜਿਹੜੀ ਹੈਗੀ ਆ ਉਹਨਾਂ ਨੇ ਤਲਾਸ਼ੀ ਲੈਣੀ ਸ਼ੁਰੂ ਕਰਤੀ।
ਜਿਹੜਾ ਮਹਿਬੂਬ ਹੈ, ਜਦੋਂ ਉਹ ਮਹਿਬੂਬ ਆਪਣੇ ਕਮਰੇ ਚੋਂ ਬਾਹਰ ਨਿਕਲਿਆ, ਉਹਨੇ ਦੇਖਿਆ ਤਾਂ ਉਹਨੂੰ ਥੋੜ੍ਹਾ ਉਹਨਾਂ ਦੇ ਜਿਹੜੀ ਬਾਡੀ ਲੈਂਗੁਏਜ ਤੋਂ ਸ਼ੱਕ ਪਿਆ, ਤਾਂ ਉਹਨੇ ਤੁਰੰਤ ਕਿਹਾ ਕਿ ਮੈਂ ਜਿਹੜੀ ਲੋਕਲ ਪੁਲਿਸ ਆ ਉਹਨੂੰ ਬੁਲਾਉਂਦਾ। ਤਾਂ ਉਹ ਜਿਹੜਾ ਹੈਗੇ ਆ ਉਹ ਇੰਨੀ ਗੱਲ 'ਚ ਹੀ ਉਹ ਜਿਹੜਾ ਉਹਨਾਂ ਨੂੰ ਡਰ ਹੋ ਗਿਆ ਤੇ ਉਹ ਜਿਹੜਾ ਖਿਸਕਣ ਦੇ ਮਤਲਬ ਤਰੀਕੇ ਨਾਲ ਨਿਕਲਣਾ ਸ਼ੁਰੂ ਹੋ ਗਏ। ਤਾਂ ਇਨ ਦਾ ਮੀਨ ਟਾਈਮ ਉਹਨਾਂ ਨੇ ਉਹਨਾਂ ਦੇ ਦੋ ਮੋਬਾਈਲ ਫੋਨ ਤੇ ਕਮਰੇ ਦੇ ਵਿੱਚ ਅਲਮਾਰੀ ਦੇ ਵਿੱਚੋਂ 40,000 ਰੁਪਈਆ ਜਿਹੜਾ ਹੈਗਾ ਉਹ ਲੈ ਗਏ ਤੇ ਉਹਨਾਂ ਨੇ ਸਾਨੂੰ ਇਤਲਾਹ ਦਿੱਤੀ। ਮੈਂ ਤੇ ਆਪਣੇ SHO ਸਾਹਿਬ ਇੰਸਪੈਕਟਰ ਪਵਨ ਜੀ, ਉਹਨਾਂ ਨਾਲ ਜਾ ਕੇ ਅਸੀਂ ਸਾਰਾ ਮੌਕਾ ਦੇਖਿਆ, ਤਫਤੀਸ਼ ਅਮਲ ਵਿੱਚ ਲਿਆਂਦੀ, ਤਾਂ ਸਾਨੂੰ ਉੱਥੇ ਲੀਡ ਮਿਲੀ ਕਿ ਉਹਨਾਂ ਦੇ ਵਿੱਚ ਇੱਕ ਗਿੰਨੀ ਨਾਂ ਦਾ ਲੜਕਾ, ਜਿਹੜਾ ਉਹਨਾਂ ਦਾ ਸਾਬਕਾ ਕਰਮਚਾਰੀ ਰਿਹਾ, ਉਹ ਉਹਨਾਂ ਨੂੰ ਸ਼ੱਕ ਪਿਆ ਕਿ ਉਹ ਮਹਿਬੂਬ ਨੇ ਕਿਹਾ ਕਿ ਉਹ ਸਾਨੂੰ ਲੱਗਿਆ ਕਿ ਉਹ ਹੈ ਵਿੱਚ। ਤਾਂ ਅਸੀਂ ਆਪਣੀ ਤਫਤੀਸ਼ ਨੂੰ ਜਦ ਅੱਗੇ ਵਧਾਇਆ ਤਾਂ ਸਾਡੀ ਜਿਹੜੀ ਟੀਮ ਹੈ, ਸਾਡੇ SHO Sarabha ਨਗਰ ਦੀ ਟੀਮ ਨੂੰ ਉਦੋਂ ਸਫਲਤਾ ਮਿਲੀ, ਤਾਂ ਤਿੰਨੇ ਜਿਹੜੇ ਦੋਸ਼ੀ ਹੈ ਇਹਦੇ 'ਚ, ਤਿੰਨੇ ਦੋਸ਼ੀ ਜਿਹੜੇ ਹੈਗੇ ਆ ਉਹ ਅਸੀਂ ਗ੍ਰਿਫਤਾਰ ਕਰ ਲਏ ਆ। ਤੇ ਜਿਹੜੇ ਇਹਨਾਂ ਦੇ ਨਾਂ, ਜਿਹੜਾ ਦਾ ਨੌਕਰ ਹੈ ਉਹ ਤਰਨਦੀਪ ਉਰਫ ਗਿੰਨੀ, ਤੇ ਦੂਸਰਾ ਜਿਹੜਾ ਦੋਸ਼ੀ ਹੈ ਸੁਸ਼ੀਲ ਮਲਹੋਤਰਾ, ਤੇ ਇੱਕ ਇਹਨਾਂ ਦਾ ਹੀ ਸੁਸ਼ੀਲ ਮਲਹੋਤਰਾ ਦਾ ਲੜਕਾ ਜਿਹੜਾ ਹੈਗਾ ਉਹ ਰਜਤ, ਜਿਹੜਾ ਕਿ ਹਜੇ ਸਾਡੇ ਪਹੁੰਚ 'ਚ ਨਹੀਂ ਆਇਆ, ਜਿਹਦੇ ਪਿੱਛੇ ਟੀਮਾਂ ਲੱਗੀਆਂ ਹੋਈਆਂ ਨੇ, ਜਲਦੀ ਉਹਨੂੰ ਵੀ ਅਸੀਂ ਫੜ ਲਵਾਂਗੇ। ਤੇ ਜਿਹੜਾ ਤੀਜਾ ਚੌਥਾ ਦੋਸ਼ੀ ਹੈ ਜਿਹੜਾ ਉਹ ਵਿਪਨ ਕੁਮਾਰ। ਮੈਂ ਦੱਸਣਾ ਚਾਹੂੰਗਾ ਕਿ ਇਹ ਜਿਹੜੇ ਦੋਸ਼ੀ ਨੇ ਇਹ ਸਾਰੇ ਬਸਤੀ ਸ਼ੇਖ ਜਲੰਧਰ ਦੇ ਰਹਿਣ ਵਾਲੇ ਨੇ, ਕਿਉਂਕਿ ਜਿਹੜਾ ਤਮਨਦੀਪ ਹੈ, ਜਿਹੜਾ ਇਹਨਾਂ ਦਾ ਨੌਕਰ ਸੀ, ਉਹਨੂੰ ਪਤਾ ਸੀ ਕਿ ਇਹ ਮਨੀ ਐਕਸਚੇਂਜ ਦਾ ਕੰਮ ਕਰਦੇ ਆ, ਇਹਨਾਂ ਦੇ ਘਰੇ ਪੈਸੇ ਹੁੰਦੇ ਆ, ਤੇ ਉਸ ਢੰਗ ਨਾਲ ਉਹਨੇ ਇਹ ਸਮਾਂ ਸਮਝਿਆ ਕਿ ਜੇ ਉੱਥੇ ਗੱਲ ਕਰਾਂਗੇ ਤਾਂ ਇਹਨਾਂ ਨਾਲ ਸਲਾਹ ਬਣਾਈ ਕਿ ਆਪਾਂ ਨੂੰ ਉੱਥੇ ਜਿਹੜੇ ਪੈਸੇ ਹੱਥ ਆ ਜਾਣਗੇ ਤੇ ਆਪਾਂ ਜਿਹੜੇ ਆਪਸ ਵਿੱਚ ਵੰਡ ਲਾਂਗੇ।
ਤੇ ਕਾਰਨ ਕੀ ਰਿਹਾ ਲੁੱਟ ਦਾ? ਦੱਸ ਪਾਈ ਕੀ ਕਾਰਨ?
ਲੁੱਟ ਕੇ ਉਹਨਾਂ ਨੂੰ ਸੀਗਾ, ਉਹ ਪਹਿਲਾਂ ਵੀ ਜਿਹੜਾ ਸਾਲ ਕੁ ਪਹਿਲਾਂ, ਸਾਲ ਡੇਢ ਸਾਲ ਪਹਿਲਾਂ ਉਹ ਉਹਨਾਂ ਦੇ ਕੰਮ ਕਰਦਾ ਸੀ, ਜਿਹੜਾ ਕੱਢਤਾ ਸੀ, ਕਿਉਂਕਿ ਉੱਥੇ ਵੀ ਉਦੋਂ ਵੀ ਉਹਨੇ ਇੱਕ ਜਿਹੜੀ ਉਹਨਾਂ ਦੀ ਐਕਟਿਵਾ ਉਹ ਲੈ ਗਿਆ ਸੀ, ਜਿਹੜੀ ਬਾਅਦ 'ਚ ਫਿਰ ਉਹਨੇ ਮੋੜਤੀ ਸੀ। ਤੇ ਉਹਨੂੰ ਈਜ਼ੀ ਵੇ ਜਿਹੜਾ ਜਿਵੇਂ ਹੁੰਦਾ ਲੋਕਾਂ ਨੂੰ ਠੱਗੀ ਵੀ ਇਸ ਤਰ੍ਹਾਂ ਜਾਵਾਂਗੇ ਤੇ ਡਰਾ ਕੇ ਉਹਨੂੰ ਜਿਹੜਾ ਉੱਥੋਂ ਜਿਹੜੇ ਉਹਨਾਂ ਦੇ ਜਿਹੜੇ ਪੈਸੇ ਆ ਉਹ ਲੈ ਆਵਾਂਗੇ। ਤੇ ਕੁਦਰਤੀ ਉਹ ਜਿਹੜਾ ਉਹ ਜ਼ਿਆਦਾ ਜਿਹੜੀ ਹੈਗੀ ਆ ਅਮਾਊਂਟ ਨੂੰ ਲਿਜਾਣ 'ਚ ਕਾਮਯਾਬ ਨਹੀਂ ਹੋਏ। ਤੇ ਬਾਕੀ ਅਸੀਂ ਤਿੰਨੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਤੇ ਮੋਬਾਈਲ ਵੀ ਬਰਾਮਦ ਕਰ ਲਏ ਨੇ। ਜਿਹੜੀ ਅਮਾਊਂਟ ਆ ਉਹ ਜਿਹੜਾ ਚੌਥਾ ਦੋਸ਼ੀ ਹੈ ਉਹਦੇ ਕੋਲ ਹੈ, ਜਿਹਨੂੰ ਫੜਨ ਲਈ ਟੀਮਾਂ ਸਾਡੀਆਂ ਰਵਾਨਾ ਨੇ, ਜਲਦੀ ਹੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇ।
ਇਹਦੇ ਆਪਸੀ ਸੰਬੰਧ ਕੀ ਹੈਗੇ ਤਿੰਨਾਂ ਦੇ ਜਿਹੜੇ?
ਆਪਸ 'ਚ ਦੋ ਤਾਂ ਪਿਓ ਪੁੱਤ ਨੇ। ਜਿਹੜੀ ਕਾਰ ਹੈ ਉਹ ਵੀ ਮਤਲਬ ਜਿਹੜਾ ਸੁਸ਼ੀਲ ਮਲਹੋਤਰਾ, ਕਾਰ ਉਹਦੀ ਹੈ ਤੇ ਉਹ ਤੇ ਉਹਦਾ ਲੜਕਾ ਦੋ ਉਹ ਨੇ ਤੇ ਇੱਕ ਮਹੱਲੇ 'ਚ ਰਹਿਣ ਵਾਲੇ ਨੇ, ਅਦਰਵਾਈਜ਼ ਕੋਈ ਰਿਸ਼ਤੇਦਾਰੀ ਜਾਂ ਉੱਦਾਂ ਨਹੀਂ ਹੈ। ਜਲੰਧਰ ਦੇ ਰਹਿਣ ਵਾਲੇ ਨੇ।
ਕਾਰ ਕੂੜ ਬਣਾਈ ਸੀ ਸੀਬੀਆਈ ਆਪਣੀ ਕੋਈ ਨਕਲੀ?
ਨਹੀਂ, ਉਹੋ ਜਿਹੀ ਕੋਈ ਚੀਜ਼ ਸਾਨੂੰ ਉੱਥੇ ਨਹੀਂ ਹਾਲੇ ਤੱਕ। ਅਸੀਂ ਉਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਹੈ ਤੇ ਉਹਨਾਂ ਦਾ ਰਿਮਾਂਡ ਹਾਸਲ ਕਰ ਰਹੇ ਹਾਂ ਤੇ ਅਗਲੀ ਜਿਹੜੀ ਕਾਰਵਾਈ ਹੈ ਹੋਰ ਤਫਤੀਸ਼ ਅਸੀਂ।
ਤੋ ਇਹ ਸਨ ਏਸੀਪੀ ਵੈਸਟ ਗੁਰਦੇਵ ਸਿੰਘ, ਜਿਨ੍ਹਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਹ ਨਕਲੀ ਸੀਬੀਆਈ ਅਧਿਕਾਰੀ ਬਣ ਕੇ ਕਿਸ ਤਰ੍ਹਾਂ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ ਸੀਗੇ, ਕਿਸ ਤਰ੍ਹਾਂ ਇਹਨਾਂ ਦੀ ਗ੍ਰਿਫਤਾਰੀ ਹੋਈ ਆ। ਦੱਸ ਦਿੰਦੇ ਹਾਂ ਕਿ ਇੱਥੇ ਵੀ ਕਿਹਾ ਗਿਆ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਆਰੋਪੀ ਆ, ਉਹ ਇਹਨਾਂ ਦੀ ਦੁਕਾਨ ਦੇ ਵਿੱਚ ਪਹਿਲਾਂ ਕੰਮ ਵੀ ਕਰ ਚੁੱਕਾ, ਉਸ ਨੂੰ ਕੱਢਿਆ ਗਿਆ ਸੀਗਾ, ਜਿਸ ਤੋਂ ਬਾਅਦ ਉਸਨੇ ਇਹ ਸਾਰਾ ਜਿਹੜਾ ਵਾ ਕਾਰਨਾਮਾ ਕੀਤਾ ਵਾ। ਹਲੇ ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਪੂਰੀ ਜਾਂਚ ਕਰ ਰਹੀ ਆ। ਆਰੋਪੀਆਂ ਦੇ ਘਰਾਂ ਦੇ ਵਿੱਚ ਰੇਡ ਵੀ ਕੀਤੀ ਜਾ ਰਹੀ ਆ ਕਿ ਉਹਨਾਂ ਕੋਲ ਕੋਈ ਕਾਰਡ ਸੀਗੇ, ਸੀਬੀਆਈ ਦੇ ਨਕਲੀ ਕਾਰਡ ਸੀਗੇ ਜਾਂ ਹੋਰ ਕਿੱਥੇ ਕਿੱਥੇ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ। ਪੂਰੀ ਜਿਹੜੀ ਆ ਜਾਂਚ ਜਿਹੜੀ ਆ ਪੁਲਿਸ ਵੱਲੋਂ ਕੀਤੀ ਜਾ ਰਹੀ ਆ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ਲੁਧਿਆਣਾ।